Hoshiarpur 'ਚ ਨਵੀਂ ਨਕੋਰ ਐਂਬੂਲੈਂਸ ਨੂੰ ਲੱਗੀ ਅੱ.ਗ, ਪੂਰੀ ਤਰ੍ਹਾਂ ਨਾਲ ਸੜ ਕੇ ਹੋਈ ਸ.ਵਾਹ। ਖਬਰ Hoshiarpur ਜਲੰਧਰ ਮਾਰਗ ਤੇ ਪੈਂਦੇ ਪਿੰਡ ਪਿੱਪਲਾਂ ਵਾਲੀ ਤੋਂ ਹੈ, ਜਿੱਥੇ ਕਿ ਮੇਨ ਸੜਕ ਤੇ ਮੌਜੂਦ ਇੱਕ ਨਿੱਜੀ ਹਸਪੀਟਲ ਦੇ ਪਿਛਲੇ ਪਾਸੇ ਖੜੀ ਇੱਕ ਨਵੀਂ ਨਕੋਰ ਪ੍ਰਾਈਵੇਟ ਐਂਬੂਲੈਂਸ ਬੀਤੀ ਦੇਰ ਰਾਤ ਅੱਗ ਦੀ ਲਪੇਟ 'ਚ ਆ ਜਾਣ ਕਾਰਨ ਸੜ ਕੇ ਸ.ਵਾਹ ਹੋ ਗਈ, ਜਿਸ ਕਾਰਨ ਮਾਲਕ ਦਾ ਕਰੀਬ 8 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਘਟਨਾ ਤੋਂ ਬਾਅਦ ਐਂਬੂਲੈਂਸ ਦੇ ਮਾਲਕ ਵੱਲੋਂ ਥਾਣਾ ਮਾਡਲ ਟਾਊਨ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਮਾਲਕ ਸੁਖਦੇਵ ਸਿੰਘ ਨੇ ਦੱਸਿਆ ਕਿ ਉਹ ਹਰਿਆਣਾ ਨਜ਼ਦੀਕ ਪਿੰਡ ਆਦਮਪੁਰ ਗਲੀ ਦਾ ਰਹਿਣ ਵਾਲਾ ਹੈ ਤੇ Hoshiarpur 'ਚ ਇੱਕ ਨਿੱਜੀ ਹਸਪੀਟਲ 'ਚ ਕੰਮ ਕਰਦਾ ਹੈ ਤੇ ਨਾਲ ਉਸ ਵੱਲੋਂ ਐਂਬੂਲੈਂਸ ਵੀ ਚਲਾਈ ਜਾਂਦੀ ਹੈ। ਤੇ ਬੀਤੇ ਕੱਲ੍ਹ ਹਸਪੀਟਲ ਦੇ ਪਿੱਛੇ ਗਲੀ 'ਚ ਐਂਬੂਲੈਂਸ ਖੜੀ ਕਰਕੇ ਘਰ ਨੂੰ ਗਿਆ ਸੀ ਤੇ ਬੀਤੀ ਦੇਰ ਰਾਤ ਉਸ ਨੂੰ ਫੋਨ ਆਇਆ ਕਿ ਐਂਬੂਲੈਂਸ ਨੂੰ ਅੱਗ ਲੱਗ ਗਈ ਹੈ। ਜਦ ਤੱਕ ਉਹ ਇੱਥੇ ਪਹੁੰਚਿਆ ਤਾਂ ਲੋਕਾਂ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ ਸੀ। ਨੌਜਵਾਨ ਨੇ ਕਿਹਾ ਕਿ ਉਸ ਵੱਲੋਂ ਕੁਝ ਸਮਾਂ ਪਹਿਲਾਂ ਹੀ ਨਵੀਂ ਐਂਬੂਲੈਂਸ ਲਈ ਸੀ, ਇਸ ਨੂੰ ਅੱਗ ਕਿਵੇਂ ਲੱਗ ਸਕਦੀ ਹੈ ਇਸ ਬਾਰੇ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਉਹਨਾਂ ਦੱਸਿਆ ਕਿ ਇਸ ਘਟਨਾ ਦੀ ਥਾਣਾ ਮਾਡਲ ਟਾਊਨ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ।
ਭਾਜੀ ਸੁਖਦੇਵ ਸਿੰਘ ਮੇਰਾ ਨਾਮ ਹੈ ਜੀ।
ਠੀਕ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਭਾਜੀ ਪਿੰਡ ਆਦਮਵਾਲ ਗੜੀ, ਹਰਿਆਣੇ ਦੇ ਨੇੜੇ।
ਠੀਕ ਹੈ ਜੀ, ਇਹ ਕਿੱਥੇ ਜੋਬ ਕਰਦੇ ਹੋ?
ਮੈਂ ਭਾਜੀ ਇੱਥੇ ਨੋਵਾ ਹਸਪੀਟਲ ਪਿਛਲੇ 8 ਸਾਲ ਤੋਂ ਕਰਦਾ ਪਿਆ PRO।
ਠੀਕ ਹੈ ਜੀ, ਇਹ ਐਂਬੂਲੈਂਸ ਤੁਹਾਡੀ ਹੈ ਜੀ?
ਜੋਬ ਤੇ। ਹਾਂਜੀ, ਇਹ ਮੇਰੀ ਆਪਣੀ ਔਰ ਨੋਵਾ ਹਸਪੀਟਲ ਹੀ ਇਹ ਸਰਵਿਸ ਦੇ ਰਹੀ ਸੀ।
ਠੀਕ ਹੈ ਜੀ, ਇਹਨੂੰ ਬੜੀ ਬੁਰੀ ਤਰੀਕੇ ਦੇ ਨਾਲ ਅੱਗ ਦੀ ਇਹ ਲਪੇਟ ਦੇ ਵਿੱਚ ਆਈ ਹੈ, ਕਿੱਦਾਂ ਹੋਇਆ ਜੀ ਇਹ?
ਭਾਜੀ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿ ਅੱਗ ਲੱਗੀ ਹੈ ਜਾਂ ਲਗਾਈ ਆ। ਮੈਂ ਤਾਂ 7 ਵਜੇ ਇੱਥੇ ਗੱਡੀ ਖੜੀ ਕਰਕੇ ਪਿੱਛੇ ਚੱਲ ਗਿਆ। ਮੈਨੂੰ ਰਾਤ ਨੂੰ 1:30 ਵਜੇ ਫੋਨ ਆਉਂਦਾ, 1:30 ਵਜੇ, ਕਿ ਗੱਡੀ ਨੂੰ ਅੱਗ ਲੱਗੀ ਹੋਈ, ਜਾ ਕੇ ਦੇਖੋ। ਫਿਰ ਮੈਂ ਇੱਥੇ ਆਇਆ, ਜਦ ਨੂੰ ਆਂਢੀ ਗੁਆਂਢੀਆਂ ਨੇ ਜਾਂ ਸਾਡੇ ਨੋਵਾ ਹਸਪੀਟਲ ਦੇ ਸਟਾਫ ਨੇ ਅੱਗ ਨੂੰ ਬੁਝਾ ਦਿੱਤਾ ਸੀ। ਫਿਰ ਆ ਕੇ ਦੇਖਿਆ ਕਿ ਕਾਫੀ ਨੁਕਸਾਨ ਹੋ ਗਿਆ, ਗੱਡੀ ਮਤਲਬ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ ਵਿੱਚੋਂ, ਮਤਲਬ ਖਤਮ ਹੀ ਹੋ ਗਈ ਇੱਕ ਹਿਸਾਬ ਦੀ।
ਕਿਹੜਾ ਮਾਡਲ ਹੈ ਗੱਡੀ?
ਇਹ ਭਾਜੀ 2023 ਜਾਂ 24 ਚ ਲਈ ਸੀ ਔਰ ਸਵਾ ਮਹੀਨਾ ਡੇਢ ਮਹੀਨਾ ਉਹ ਗੱਡੀ ਲਈ ਨੂੰ ਹਲੇ ਹੋਇਆ।
ਡੇਢ ਕੁ ਮਹੀਨਾ।
ਹਾਂਜੀ।
ਠੀਕ ਹੈ ਜੀ, ਤੇ ਕਿਸੇ ਤੇ ਸ਼ੱਕ ਵਗੈਰਾ ਤਾਂ ਨਹੀਂ ਤੁਹਾਨੂੰ? ਮੁੱਢਲੀ ਜਾਂਚ ਵਿੱਚ ਕੀ ਪਤਾ ਲੱਗ ਰਿਹਾ ਆਪਣੇ ਆਪ ਨੂੰ?
ਭਾਜੀ ਹਲੇ ਤਾਂ ਕੁਝ ਨਹੀਂ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਪੁਲਿਸ ਹੀ ਦੇਖੂਗੀ ਹੁਣ। ਬਾਕੀ ਰਿਪੋਰਟ ਦਰਜ ਕਰਵਾਤੀ ਸੀ ਰਾਤ ਹੀ।
ਕੰਪਲੀਟ ਕਰ ਦਿੱਤੀ ਸੀ?
ਹਾਂਜੀ, ਕੰਪਲੇਂਟ ਕਰਦੇ ਸੀ, ਇਹ ਮਾਡਲ ਟਾਊਨ ਥਾਣੇ ਕੀਤੀ ਸੀ।
ਕਿੱਥੇ ਕੀਤੀ? ਕੀ ਕਹਿੰਦੇ ਪੁਲਿਸ ਵਾਲੇ?
ਉਹ ਫੋਟੋਆਂ ਵਗੈਰਾ ਲੈ ਗਏ ਸੀ ਖਿੱਚ ਕੇ ਰਾਤ ਹੀ, ਉਹ ਮੌਕਾ ਦੇਖ ਕੇ ਗਏ ਸੀਗੇ। ਬਾਕੀ ਹੁਣ ਉਹਨਾਂ ਨੂੰ ਫਿਰ ਜਾਂਦੇ, ਫਿਰ ਦੇਖਦੇ ਕੀ ਕਹਿੰਦੇ ਭਾਜੀ।
ਕੀ ਮੰਗ ਕਰਦੇ ਹੋ?
ਬਸ ਭਾਜੀ ਇਹੀ ਕਿ ਇਨਸਾਫ ਮਿਲਣਾ ਚਾਹੀਦਾ ਆ, ਕਿ ਜੇ ਕਿਸੇ ਨੇ ਲੱਗੀ ਆ ਤਾਂ ਜਾਂ ਲਗਾਈ ਆ, ਪਤਾ ਲੱਗਣਾ ਚਾਹੀਦਾ ਵੀ ਕੀ ਹੋਇਆ। ਜਾਂ
ਤੁਹਾਡਾ ਰੋਜ਼ੀ ਰੋਟੀ ਇਹਦੇ ਤੇ ਸੀਗਾ ਜੀ ਐਂਬੂਲੈਂਸ?
ਇਹ ਤੇ ਜਲਦੀ ਜਾਂ ਮੈਂ ਜੌਬ ਕਰਦਾ ਸੀਗਾ ਜੀ, ਬਸ ਹੁਣ ਡੇਢ ਕੁ ਮਹੀਨੇ ਤੋਂ ਇਸ ਕਾਰੋਬਾਰ ਵਿੱਚ ਪਿਆ ਸੀਗਾ। ਮੈਂ ਮਰੀਜ਼ਾਂ ਨੂੰ ਸਹੂਲਤ ਦੇ ਰਿਹਾ ਸੀ ਬਸ ਆਪਣੇ ਹਸਪੀਟਲ 'ਚ ਹੀ ਬਸ।
ਕਿੰਨਾ ਕੁ ਨੁਕਸਾਨ ਆ? ਗੱਡੀ ਵੀ ਨਵੀਂ ਹੈ, ਮਹੀਨਾ ਸਵਾ ਮਹੀਨਾ ਡੇਢ ਮਹੀਨਾ ਹੋਇਆ ਗੱਡੀ ਲਈ ਨੂੰ।
ਇਹ ਭਾਜੀ ਸਵਾ ਅੱਠ, ਸਾਢੇ ਅੱਠ ਦੀ ਮੈਨੂੰ ਔਨ ਰੋਡ ਪਈ ਸੀ। ਮੈਨੂੰ ਤਾਂ ਲੱਗਦਾ ਕਿ ਸਾਰਾ ਨੁਕਸਾਨ ਹੀ ਹੋ ਚੁੱਕਿਆ, ਮਤਲਬ ਬਚਿਆ ਕੁਛ ਨਹੀਂ ਗੱਡੀ ਵਿੱਚ ਤਾਂ। ਹਾਲੇ ਦੋ ਇੰਸਟਾਲਮੈਂਟ ਗਈਆਂ ਹੈਗੀਆਂ ਬਸ, 11,450 ਰੁਪਏ ਦੋ ਵਾਰੀ ਦਿੱਤੇ ਆ ਉਹ, ਬਾਕੀ ਸਾਰਾ ਨੁਕਸਾਨ ਹੀ ਹੈ, ਦੇਖ ਲਓ ਤੁਸੀਂ।